ਲਓ ਜੀ, ਆੜੀ ਲਾਈਨ ਹੈਗੀ ਆ, ਪਤਾ ਕਿਉਂ ਪਈ ਆ? ਪਤਾ ਤੈਨੂੰ ਕਿਉਂ ਪਈ ਲਾਈਨ?
ਮੈਨੂੰ ਜਾਮ ਕੀ ਕਹਿੰਦਾ, ਸਭ ਕੁਝ ਟੁੱਟਾ, ਸਭ ਕੁਝ ਤੋੜ ਦੋ। ਇੱਕ ਸਾਡਾ ਨਾ ਨੁਕਸਾਨ ਹੋ ਗਿਆ ਆ ਕਿ ਸਾਡੇ ਬਾਥਰੂਮ
ਕਿੱਥੇ ਆ ਟੱਟੀਆਂ?
ਇੱਕ ਦੋ ਫੋਨ ਗਵਾ ਲਿਆ ਆ। ਜਦੋਂ ਰੀਚਾਰਜ ਕਰਨਾ ਉਤਲੇ ਫੋਨ ਦੀ ਬਾਤ ਦੇਖਣਾ, ਉਦਾਂ ਜਿੱਥੇ ਮਰਜੀ ਪਿਆ ਰਵੇ।
ਕੀ ਹੋਇਆ ਕੁੜੀਏ? ਲੜਾਈ ਬਾਹਰ ਖਲੋਤੇ।
ਉਹ ਵੀ ਸਾਗ ਲੈ ਕੇ ਆਈ ਆ ਆਪਣੀ ਮਾਂ ਕੋਲੋਂ।
ਇਹ ਕੀ ਖੋਲ ਕੇ ਲਿਆਈ?
ਅਰੇ ਯਾਰ ਭਾਈ ਪੈ।
ਐਲਬਮ ਦੇਖਣੀ ਕਹਿੰਦੀ ਵਿਆਹ ਦੀ। ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome Sehajpreet Aman ਵਿੱਚ ਤੁਹਾਡਾ ਸਵਾਗਤ।
Welcome back my new blog. ਖਲਾਰਾ ਪੈ ਗਿਆ।
ਬਿੰਦੀਆਂ ਖਿਲਰੀਆਂ ਸਾਰੇ।
ਸਾਰੇ ਕੱਪੜੇ ਕੱਢਦੇ, ਬਿੰਦੀਆਂ ਬੁੰਦੀਆਂ ਖਿਲ ਰਹੀਆਂ ਸਾਰੀਆਂ, ਮੇਕਅਪ ਦਾ ਸਮਾਨ।
ਹੁਲਰੀ ਪੈ ਗਈ ਹੁਲਰੀ।
ਇਹ ਕੀ ਆ?
ਡੈਡੀ,
ਇਹਦੇ ਵਿੱਚ ਪਾ ਇਕੱਠੀਆਂ ਕਰਕੇ।
ਮੰਮੀ ਨੇ ਤਾਂ ਪਹਿਲੇ ਆ ਕੇ ਚਾਦਰ ਵਿਛਾਈ। ਮੰਮੀ ਕਹਿੰਦੇ ਹੋਰ ਹੈ ਕਿ ਸੱਪ ਹੀ ਬੜੇ ਹੋਣ।
ਆਹੋ, ਸਹੀ ਗੱਲ ਆ।
ਸਹੀ ਗੱਲ।
ਮੇਰਾ ਤਾਂ ਦਿਲ ਨਹੀਂ ਕਰਦਾ ਬਹਿਣ ਨੂੰ ਤੇ।
ਚਲੋ ਬਿੰਦੀਆਂ ਚੱਕੋ, ਲੈ ਲਓ ਤੁਸੀਂ, ਮੈਂ ਨੀ ਲੈਣੀਆਂ। ਉਹ ਦੇਖੋ, ਕਹਿੰਦੀ ਮੈਂ ਰਹਿ ਗਈ।
ਹਾਏ,
ਮੰਮਾ, ਇਹਨਾਂ ਸਾਰਾ ਮੇਕਅਪ ਹੋ ਸਕਦਾ ਤੁਹਾਡਾ ਇੰਨਾ।
ਕੁੜੀ ਕਿੱਦਾਂ ਰੋਣ ਲੱਗ ਪਈ, ਕਹਿੰਦੀ ਮੈਨੂੰ ਨੀ ਚੱਕਣ ਦਿੰਦੇ।
ਵਿੱਚ ਰੱਖ ਉਹਨੂੰ, ਤੇਰੇ ਮਤਲਬ ਚੀਜ਼ ਨਹੀਂ ਇਹ।
ਚੱਲ ਦੇਖੋ, ਲਿਪਸਟਿਕ ਲਾਈ, ਇੱਥੇ ਏਦਾਂ ਕਰ ਲਿਆ, ਫਿਰ ਏਦਾਂ ਏਦਾਂ ਕਰ ਲਿਆ, ਇੱਥੇ ਕਿਤੇ ਹੋ ਗਿਆ ਤੁਹਾਡਾ ਮੇਕਅਪ।
ਨਹੀਂ ਆਣੀਆਂ ਇਹ। ਚੱਕ ਲਾ, ਤੂੰ ਚੱਕ ਲਾ।
ਬੁਰਾ ਹਾਲ ਹੋ ਗਿਆ, ਥੱਕ ਹੋਇਆ ਪਿਆ, ਬੁਰਾ ਹਾਲ, ਨੀਂਦ ਆਉਂਦੀ ਆ।
ਕੀ ਯਾਰ, ਪਾਪਾ ਨਾਲ ਗਲਿਆ ਲੈ ਇਧਰ ਪਾਵੇ ਸਮਾਨ ਪਾਇਆ ਨਾ ਉਹਦਾ ਜਾਨ ਨਾ ਹੋਰ
ਗਲਿਆ ਗਲਿਆ
ਨਾ ਉਹਦਾ ਜਾਨ ਵਾ।
ਗਲਿਆ ਥੋੜੀ, ਕਾਗਜ਼ ਦਾ ਲਫਾਫਾ ਉਹ ਗੱਤੇ ਦਾ।
ਕੋਈ ਦੂਜਾ ਚੱਜ ਦੇ ਲਿਫਾਫੇ 'ਚ ਬੰਦਾ ਪਾ ਲੇ। ਮੇਰੇ ਤੋਂ ਨਹੀਂ ਪਾਉਂਦਾ ਇਹ ਤਾਂ ਮੈਨੂੰ ਦੂਣਾ ਕੰਮ ਪੈ ਗਿਆ।
ਰਹਿਣ ਦੋ, ਚੱਕ ਲੈਣਾ ਪਈ।
ਨਾ ਜਾਵੇ ਤੇ ਬਸ ਸਰਦਾ ਤਾਰਾਂ ਥੱਲੇ ਕਰ ਲੈਣੀ ਚੀਜ਼ਾਂ। ਤੂੰ ਨਾ ਗੱਲ
ਆ
ਉਹ ਤੇ ਮੋਜਾਂ ਲੱਗੀਆਂ ਛੋਟੋ ਨੂੰ।
ਆ ਦੇਖੋ, ਇਹ ਲਿਪਸਟਿਕ ਬਹੁਤ अच्छी है। इसको गवावा इसको गवाना मत है।
ਪਰੇ ਹਟੇ। ਡੈਡੀ ਥੱਪੜ ਮਾਰੇ ਮੂੰਹ ਤੇ।
ਇੰਨੀਆਂ ਬਿੰਦੀਆਂ ਥੱਲੇ ਇਹਦੇ ਇੱਕ ਵੀ ਨੀ ਲੱਭਦੀ ਹੁੰਦੀ ਜਿੰਨੀ ਖਿਲਾਰਦੀ।
ਕੀ ਆ ਰਹੇ ਹੋ?
ਟ੍ਰੈਫਿਕ ਸੀ ਉੱਥੇ, ਟ੍ਰੈਫਿਕ ਸੀ, ਟ੍ਰੈਫਿਕ।
ਆ ਦੇਖੋ ਜੀ ਕਿੱਦਾਂ ਦੀ।
ਬੜੀ ਟ੍ਰੈਫਿਕ ਸੀ। ਇੱਧਰ ਬਿੰਦੀਆਂ ਇਕੱਠੀਆਂ ਹੋਣ ਦੀਆਂ। ਇੱਧਰ ਚਾਬੀ ਗਵਾ ਗਈ ਹੈ ਸਾਡੇ ਕਮਰੇ ਦੀ, ਪਤਾ ਨਹੀਂ ਕਿੱਥੇ ਰੱਖ ਹੋ ਗਈ ਆ। ਲੌਕ ਲੂਕ ਲੱਗ ਗਏ ਸੀ। ਪਹਿਲੇ ਮੰਮੀ ਨਾਲ ਹੀ ਗਵਾਚ ਗਈ, ਉਹ ਲੱਭੀ ਮਸੀ ਡੈਡੀ ਨੇ।
ਪਾਪਾ ਨੂੰ ਦਿਓ, ਪਾਪਾ ਨੂੰ ਦਿਓ।
ਮੈਂ ਕਿਹਾ ਲੈ ਜਿੰਦਾ ਇੰਨਾ ਵਧੀਆ ਹੀ ਤੋੜਨਾ ਪੈਣਾ ਸੀ, ਇਹ ਟੁੱਟਣਾ ਵੀ ਨਹੀਂ ਸੀ ਉਹ। ਚੰਗਾ ਮਿਲ ਗਈ।
ਡੈਡੀ ਮਾਰਾ ਕੇ ਜਿੰਦਾ ਤੋੜਨਾ ਪੈ ਜਾਣਾ ਈ।
ਮੈਂ ਕੀ ਪਤਾ, ਮੈਂ ਕਿਹਾ ਸਿੱਟੇ ਸਿੱਟੇ ਦਿੱਤੀ ਕਿਤੇ।
ਪਾਪਾ, ਇਹ ਤਾਂ ਪੈਨ ਚੱਲਦਾ ਹੀ ਨਹੀਂ ਹੈ,
ਟੋਫੀਆਂ ਚੱਕਰਾਂ 'ਚ।
ਚੱਲਦਾ ਹੀ ਬੰਦ ਹੈ।
ਨਹੀਂ, ਹੁਣ ਤੁਸੀਂ ਕੀ ਕਰ, ਚਾਬੀ ਲੱਭੋ ਇੱਥੇ। ਕੱਪੜਾ ਲੀੜਾ ਸਾਰਾ ਉਧਰ ਪਿਆ ਕਮਰੇ 'ਚ। ਟੌਫੀਆਂ ਦੇਖੋ, ਡੈਡੀ ਹੁਣ ਲੱਗੇ ਡੈਡੂ ਕੱਢਣ ਟੌਫੀਆਂ ਸਾਰਾ।
ਮੈਂ ਦਾਦੂ ਨੂੰ ਫੜਾਈਆਂ ਸੀ।
ਡੈਡੀ ਤੂੰ ਇਹਨੇ ਫੜਾਈਆਂ ਸੀ ਤੁਹਾਨੂੰ? ਅੱਛਾ, ਲੈ ਪਟਾਰੀ ਖੁੱਲ ਗਈ ਟੌਫੀਆਂ ਦੀ।
ਲੈ ਲੈ।
ਦਾਦੂ ਨੂੰ ਫੜਾਈਆਂ ਸੀ।
ਕੁੱਤੇ ਵਿਚਾਰੇ ਨੂੰ ਪਾ ਦੋ ਕੁਛ।
ਹੈਂ?
ਕੁੱਤੇ ਵਿਚਾਰੇ ਨੂੰ ਕੁਛ ਪਾ ਦੋ।
ਕਾਲੂ ਨੂੰ ਇੱਥੇ ਕਿਹੜਾ ਲੰਗਰ ਬਣਾਇਆ, ਹੁਣ ਬਣਾਣੇ ਆ ਲੰਗਰ। ਹੁਣ ਕਾਲੂ ਨੂੰ ਸ਼ਾਮ ਨੂੰ ਹੀ ਮਿਲੂਗਾ। ਕਾਲੂ ਦਾ ਹੁਣ ਤੂੰ ਕੀ ਖਾਣਾ? ਦੁੱਧ ਪੀ ਲਾ, ਦੁੱਧ ਹੈਗਾ।
ਹਾਂ, ਦੁੱਧ ਪਾਈਏ ਥੋੜਾ ਜਿਹਾ।
ਹੈਂ?
ਥੋੜਾ ਜਿਹਾ ਦੁੱਧ ਪਾ ਦੇ, ਰੋਟੀ ਕਰੂੰਗੀ।
ਹੁਣ ਮੰਮੀ ਦੀ ਪਟਾਰੀ ਖੋਲਣ ਦਈ ਆ।
ਮੈਂ ਤਾਂ ਕੇਲੇ ਕੱਢ ਦਿੱਤੇ।
ਮੰਮੀ ਦੀ ਪਟਾਰੀ ਦੇਖ ਲਓ, ਕੇਲੇ ਖਾ ਲਓ।
ਜਦੋਂ ਤਾਂ ਮਿਲੇ ਨਹੀਂ
ਕਿੱਦਾਂ ਨਹੀਂ ਇਹ
ਅੱਛਾ, ਉੱਥੇ ਲੰਗਰ 'ਚ ਮਿਲੇ ਸੀ ਕੇਲੇ।
ਆਹੋ। ਚਲਾ।
ਇਹ ਕਰ।
ਬਾਕੀ ਮੰਮੀ ਆਈਟਮਾਂ ਆਪਣੀਆਂ ਦਿਖਾਊਗੀ ਨਹੀਂ, ਬਾਕੀ ਛੁਪੀ ਰੱਖ ਲਓ। ਇਹ ਸ਼ਹਿਰ ਨੇ ਮੰਗਣਾ। ਹਾਂ, ਲਗੋ ਰੱਖ ਲਓ ਜਾ ਕੇ।
ਜਾਣ ਜਾਣਾ ਕੋਈ। ਹਾਂ, ਜਾਣ ਕੋਈ।
ਬਾਕੀ ਇਹੀ ਆਈਟਮ ਮੰਮੀ ਨਹੀਂ ਦਿਖਾ ਸਕਦੇ, ਸਾਡੇ ਬੱਚੇ ਬੜੇ ਸ਼ਰਾਰਤੀ ਆ। ਇਹ ਜਾਊਗੀ ਸਿੱਧੀ।
ਬੱਚੇ ਕਹਿੰਦੇ ਆ ਵੀ ਇੱਕੋ ਵਾਰ ਸਾਡੇ ਮੂੰਹ 'ਚ ਪੈ ਜਾਏ ਜੋ ਵੀ ਹੈਗਾ।
ਆਹੋ।
ਏ ਦਵਾਈ ਆ ਤੂੰ। ਕੇਲੇ ਕੱਢੇ ਮੈਂ, ਔਰ ਕੇਲੇ ਕੱਢੇ ਵਿੱਚੋਂ, ਔਰ ਕੱਢਿਆ ਸਮਾਨ, ਉਹ ਕੱਪੜੇ ਮੇਰੇ ਤੇ ਆ ਯਾਰ ਕੱਢੇ,
ਸਹਿ ਦਵਾਈਆਂ ਔਰ ਇਹ ਇੱਧਰ ਕੱਢਿਆ ਸਮਾਨ, ਇੱਧਰ ਕੱਢਿਆ।
ਕੱਪੜੇ ਨਹੀਂ ਆ, ਕੱਪੜੇ।
ਕੇਲੇ ਕੱਢੇ ਆ ਦੇ ਆ ਦੇ।
ਪਤਾ
ਇਹ ਢਿੱਡ ਤੋਂ ਤੇਰਾ ਅੱਗੇ ਮੈਂ ਚਪੇੜ ਮਾਰ ਦੇਣੀ।
ਚੱਲ ਚੱਲ। ਅੱਗੇ ਤੂੰ ਨਾ ਦੁਖਦਾ। ਆ ਫੜ, ਆ ਲੈ ਲਾ,
ਬੁਰਸ਼ ਵਗੈਰਾ ਕਿਹਨੇ ਪਾਏ ਵਿੱਚ?
ਮੈਂ ਪਾਇਆ ਸੀ ਆਪਣੇ ਤੇ ਬੁਰਸ਼ ਵਿੱਚ ਹੀ ਰੱਖਿਆ ਸੀ ਸਾਰੀ ਕਿੱਟ।
ਆ ਲੈ ਲਾ ਤੂੰ।
ਚਾਬੀ ਲੱਭੀ ਹੈ?
ਮਹਾਂ ਤੇ ਪੇੜ ਮਾਰ ਦੇਣ ਤੇਰੇ।
ਨਹੀਂ
ਖੋਲੋ ਉਹਨੂੰ, ਕੀ ਕਰਦੇ ਆ?
ਗਲਾਸ ਚ ਪਈ ਸੀਗੀ।
ਲੈਣਾ
ਗਲਾਸ 'ਚ
ਗਲਾਸ ਨੂੰ ਵੀ ਰੱਖਿਆ।
ਕੱਲ ਲੈਣਾ।
ਕੀ ਆ?
ਜੀਜੀਆਂ
ਕੇਲਾ ਖਾਣਾ ਡੈਡੀ? ਓਏ, ਇਹ ਤਾਂ ਪੋਲੇ ਬਹੁਤ ਹੋਇਆ ਹੈ, ਗਲ ਗਏ ਆ ਨਾ।
ਜੀਜੀਆਂ।
ਮੈਂ ਵੀ ਖਾਣੀ ਆ ਇੱਕ।
ਆ ਬਾਕੀ ਸਾਰੀਆਂ
ਜਸਲੀਨ ਲੱਗੀ ਆਪਣਾ ਕੰਮ ਕਰਨ, ਮੈਂ ਇਧਰੋਂ ਕੇਲਾ ਛਿੱਲਣ ਦੀ
ਕਾਰ।
ਮੈਂ ਰੱਖਦੀ ਆਪਣੀਆਂ।
ਮੈਂ ਤਾਂ ਲਿਆ ਕਾਫੀ ਪਸੰਦ ਆ।
ਮੈਂ
ਬਿੱਲ ਦੇ ਦੇਣਾ ਸੀ, ਉੱਥੇ ਪਏ ਨੇ।
ਪੈਨ।
ਪੈਨ।
ਪੈਨ ਮੇਰਾ।
ਹਾਏ, ਮੈਂ ਸਾਰਾ ਖਲਾਰਾ ਕਮਰੇ 'ਚ ਆਪਣੇ ਇੱਧਰ ਛੱਡ ਗਈ ਸੀ, ਹੁਣ ਮੈਨੂੰ ਸਾਰਾ ਚੱਕਣਾ ਪੈਣਾ। ਕੌਣ ਕੌਣ ਜਾਣ ਵੇਲੇ ਏਦਾਂ ਖਲਾਰਾ ਛੱਡ ਜਾਂਦਾ, ਬਾਅਦ ਚੋਂ ਆ ਕੇ ਸਾਰਾ ਚੱਕਣਾ ਪੈਂਦਾ। ਹੋ ਜਾ ਵੀ ਅਮਨ ਸ਼ੁਰੂ।
ਖਰਾ ਚੱਕਣਾ ਹੋਇਆ ਸ਼ੁਰੂ। ਥੱਕ ਹੋਇਆ ਆ। ਇਹ ਹਾਂ ਕੂਲਰ ਦਾ ਬਟਨ ਔਨ ਹੀ ਰੱਖਿਆ ਸੀ। ਆਏ।
ਚੱਲਦਾ ਥੋੜੀ ਸੀਗਾ।
ਚੱਲਦਾ ਨਹੀਂ, ਔਨ ਤਾਂ ਹੈਗਾ ਹੀ ਸੀ।
ਉਧਰ ਦੇਖਦੇ ਆ ਕਿਹੜੀ ਲੜਾਈ ਹੁੰਦੀ ਖਾਪੜ ਵਾਲੇ ਦੀ। ਖਾਪੜ ਵਾਲੇ ਦੀ ਕਿਹੜੀ ਲੜਾਈ ਹੁੰਦੀ ਆ?
ਇਹ ਦੇਖ।
ਲੜਾਈ ਹੋ ਗਈ। ਇਹ ਦੋਸਤ, ਇਹ ਹਾਸੇ ਵਾਲੀ ਲੜਾਈ ਆ, ਦੂਸਰੀ ਲੜਾਈ ਖਤਰਨਾਕ ਵਾਲੀ ਹੁੰਦੀ ਆ। ਇਹ ਭਲਾ ਫਿਰ ਵੀ ਹਾਸੇ ਵਾਲੀ ਲੜਾਈ ਆ।
ਮੰਮੀ ਚੋਣ ਲੱਗ ਪਿਆ ਉਹ ਛੱਤ। ਆਹ ਬੰਦੇ, ਮੰਮੀ ਕਹਿੰਦੇ ਬੰਦੇ ਥੱਲੇ ਬਿਠਾਓ, ਸੀਮੈਂਟ ਨਹੀਂ ਪਾਇਆ।
ਥੱਲੇ ਬੰਦੇ ਨੂੰ ਬਿਠਾਓ।
ਬੰਦਾ ਬਿਠਾਉਣਾ ਹਟ ਜਾਣਾ।
ਆਹ ਤਾਂ ਬੰਦਾ ਬਿਠਾਣਾ ਹੀ।
ਸਾਰੇ ਕਹਿੰਦੇ ਹੁਣ ਇਹ ਕਮਰੇ ਨੂੰ ਸੈੱਟ ਕਰੋ।
ਆਹ ਦੇਖੋ ਜਿੱਦਾਂ ਚੋਂਦਾ ਹੈ ਟਿਪ ਟਿਪ।
ਮੈਂ ਕਿਹਾ ਕੁੜੀ ਨੂੰ ਫੜ ਲਾ, ਮੈਂ ਤੇ ਨਹੀਂ ਚੱਕ।
ਆਹ ਦੇਖੋ ਪਾਣੀ। ਆਹ
ਬਹੁਤ ਹੋ ਗਈ ਆ।
ਡੈਡੀ ਕਹਿੰਦੇ ਕੁੜੀ ਨੂੰ ਫੜ ਲੈ, ਮੇਰੇ ਤੋਂ ਚੱਕ ਹੁੰਦੀ।
ਆਹ 3 ਵਜੇ ਲਾਇਆ ਚੱਕ।
ਕੁੜੀ ਨੂੰ ਖਾਂਦੇ ਕਿੱਥੇ ਜਾਣ ਦੀ?
ਕੁੜੀ ਦੇਖ ਲਓ।
ਉਹ ਚੱਕ।
ਬਾਰ ਬਾਰ ਮੀਂਹ ਚ ਆਈ ਜਾਂਦਾ।
ਇੱਧਰ ਟਿਪ ਟਿਪ ਹੋ ਰਹੀ ਹੈ।
ਆ ਜਾ ਆ ਜਾ, ਇੱਧਰ ਆ ਜਾ।
ਆ ਇੱਧਰ ਟਿਪ ਟਿਪ ਹੋ ਰਹੀ ਹੈ।
ਉਹ ਮੀਂਹ 'ਚ ਜਾਣਾ ਚਾਹੁੰਦੀ ਹੈ, ਮੀਂਹ 'ਚ ਬਹਿਣਾ।
ਮੰਮੀ ਮੰਮੀ ਕਹਿੰਦੇ ਡੈਡੀ ਥੱਲੇ ਉਠਾਓ। ਕਹਿੰਦੇ ਸੀਮੈਂਟ ਨਹੀਂ ਪਾਉਂਦਾ, ਥੱਲੇ ਉਠਾਓ।
ਪਿੰਡ ਵਿੱਚ ਜਰਾ ਅਸਰ ਹੋਇਆ ਹੀ ਨਹੀਂ, ਭੌਂ ਭੌਂ ਕਰ ਰਿਹਾ।
ਹੈ ਮੈਂ ਕਿਹਾ ਮੰਮੀ ਕਹਿੰਦੇ ਅਸਰ ਹੋਇਆ ਹੀ ਨਹੀਂ, ਮੈਂ ਭੌਂ ਭੌਂ ਕੇ ਥੱਕ ਗਈ।
ਕੀ ਇਹ ਕਹਿੰਦਾ ਕਿ ਸੀਮੈਂਟ ਹੀ ਪਾਣੀ ਤੇ ਚੜ ਕੇ
ਉਹ ਜੋਸ਼ੀ ਤੋਂ ਪੁੱਛਾਂਗੇ, ਫੇਰ ਦੱਸਾਂਗੇ ਨਾ।
ਹੈ
ਜੋਸ਼ੀ ਤੋਂ ਪੁੱਛਣ ਜਾਣਾ। ਜੇ ਉਹਨੇ ਕਹਿਤਾ ਪਾ ਦੋ ਸੀਮੈਂਟ, ਫੇਰ ਪਾ ਲੈਣਾ, ਨਹੀਂ ਤਾਂ ਨਹੀਂ।
ਕੀ ਅਸਰ ਕਿਉਂ ਨਹੀਂ ਹੁੰਦਾ?
ਇੰਨਾ ਢੀਠ ਵਾ ਇਹ।
ਕਿਆ ਥੱਲੇ ਮਾਰਾ, ਬਥੇਰੇ ਪੋਚੇ ਲਾਏ।
ਮੈਂ ਨਹੀਂ ਬਾਹਰ ਮੈਨੂੰ ਕੀ ਆ।
ਮਾਤਾ ਕਹਿੰਦੇ ਮੈਂ
ਉੱਥੇ ਉੱਥੇ ਮੈਂ ਕਿਹਾ ਉਹਨੇ ਫਿਰ ਪਾਉਣ ਲੱਗੀ ਉੱਥੇ
ਉਹ ਥੱਲੇ ਪੋਚੇ ਲਾ।
ਨਾ ਉਹਦੀ ਵਜ੍ਹਾ ਨਾ ਕਰਦਾ ਉੱਥੇ ਬਣਾਈ।
ਤੇ ਬਦਨਾ ਦਾ ਵੀ ਨਹੀਂ ਬਣੀ ਉੱਤੇ ਉਹੀ ਬਣਾਉਂਦਾ।
ਉਹ ਤੂੰ ਬਣਾਉਣੀ।
ਉਹ ਤਾਂ ਵੀ ਨਹੀਂ ਬਣੀ।
ਅੰਮੀ ਫੁੱਲ ਬਣਾਇਆ, ਮੰਮੀ ਫੁੱਲ ਬਣਾਇਆ, ਫੁੱਲ ਬਣਾ। ਇੰਨਾ ਨਹੀਂ ਚੱਲਦਾ, ਚੱਲਦਾ ਚੱਲਣਾ ਨਹੀਂ ਚੱਲਦਾ।
ਬਜਾ ਕਰਨਾ ਬਣਾਓ ਬਜਾ।
ਹੋਏ ਚੱਲਣਾ ਨਹੀਂ ਚੱਲਦਾ।
ਤੂੰ ਫੋਲੇ ਬਣਾਈ, ਪੜ ਲਾ, ਕੱਲ ਨੂੰ ਪੇਪਰ ਆ।
ਉਹ ਦੇ ਏ
ਆ ਆਲੂ ਬਾਹਰ ਚਲ ਗਿਆ।
ਉਹ ਮੀਂਹ 'ਚ ਬਹਿਣਾ ਚਾਹੁੰਦੀ ਆ।
ਨਹੀਂ ਪੈਂਦਾ।
ਬਹਿਣਾ ਮੈਂ ਕਹਿੰਦੀ ਮੀਂਹ 'ਚ ਨਹੀਂ ਬਹਿਣਾ।
ਚੱਲ
ਉਹ ਚਿੱਟਾ ਪੈਂਦਾ, ਉਹ ਦੇਖਦੀ ਆ ਹੁੰਦਾ।
ਏ
ਉਹ ਦੇਖੀ ਇਹ ਬਣਾਉਂਦੀ, ਉਹਦੇ ਮੁੜ ਜਾਂਦੀ ਉਹ।
ਉਹ ਬਣਾਉਂਦੀ।
ਇਹ ਕੀ ਖੋਲ ਕੇ ਲਿਆਈ?
ਐਲਬਮ ਦੇਖਣੀ ਕਹਿੰਦੀ ਵਿਆਹ ਦੀ।
ਅਰੇ ਆ ਬਈ ਪੈ
ਲੈ ਲਓ ਜੀ, ਇਹਦਾ ਕੀ ਦੇਖਣਾ ਇਹਨੇ?
ਉਹ ਪਾ ਲੈ, ਇਹ ਤਾਂ ਫਟ ਗਈ ਆ ਉਦਾਂ ਹੀ।
ਇਹ ਕੀ ਖੋਲ ਲਿਆ?
ਵਿਆਹ ਦੀ ਐਲਬਮ ਦੇਖਣੀ ਕਹਿੰਦੀ।
ਲੈ ਲਓ ਜੀ, ਇਹਦਾ ਕੀ ਦੇਖਣਾ ਇਹਨੇ? ਸਾਨੂੰ ਦੇਖੀ ਆ ਆਹੀ ਬੁੱਤੀਆਂ ਵਿੱਚ ਵੀ ਹੈ।
ਮੇਰੇ ਕਹਿੰਦੇ ਮਾਂ ਪਿਓ ਦਾ ਵਿਆਹ ਹੁੰਦਾ, ਮਾਂ ਪਿਓ ਦਾ ਵਿਆਹ ਹੁੰਦਾ ਦੇਖ ਲਈ।
ਹੈ ਮਾਂ ਪਿਓ ਦਾ ਵਿਆਹ। ਆਹੋ, ਉਹ ਦਿੱਤਾ ਆ ਭੁੱਖੜ। ਇੱਧਰ ਵਿਆਹ ਦੀ ਪਾਰਟੀ ਚੱਲਣ ਡਈ ਆ ਤੇ ਉਧਰ ਮੱਕੀ ਰੋਟੀ ਦੀ ਪਾਰਟੀ ਚੱਲਣ ਡਈ ਆ।
ਇੱਧਰ ਦੇਖ, ਏਦਾਂ ਹੋਇਆ ਵਿਆਹ ਬੰਨੂ।
ਆ ਕੋਣਾ।
ਯਾਦ ਹੈ ਹਮੇਂ ਐਸੇ ਹੁਆ ਥਾ ਵਿਆਹ ਹਮਾਰਾ।
मैरिज लाइफ हम नहीं दिखाना चाहते, ऐसे हम डूबे थे,
ਆਹ ਆਹ ਗੱਡੀ ਏਦਾਂ ਗੱਡੀ ਜਾਂ ਗਈ ਸੀ ਇੱਥੋਂ ਘਰੋਂ।
हम ऐसे डूबे थे, हम नहीं दिखाना चाहते अपने आप को, ऐसे हम डूबे थे।
ਇਹ ਗੱਡੀ ਕਿਤੇ ਉੱਥੇ ਪਹੁੰਚ ਗਈ,
हैं?
ਉੱਥੇ ਪਹੁੰਚ ਗਈ ਗੱਡੀ।
ਖੜੇ ਗੱਡੀ ਸੀ
ਸਾਡੇ ਤੋਂ ਗੱਡੀ ਕਿੱਦਾਂ ਆਉਣੀ?
ਤੀਨ ਆਈ ਤਾਂ ਫਿਰ ਗੱਡੀ ਆਈ।
ਇੱਧਰ ਮੱਕੀ ਰੋਟੀ ਛਕ ਹੋ ਰਹੀ ਹੈ। ਜਸਲੀਨ ਸਾਡੀ ਦੇਖ ਦੇਖ ਦੇ ਮੂੰਹ ਦੇ ਕੇ ਸਵਾਰਦੀ ਆ,
ਪਾਉਂਦੀ ਲੈ।
ਦੇ ਝੱਗਾ ਖਿੱਚਦੀ ਤੇ ਦਵੋ ਕਹਿੰਦੀ ਇਹ ਮੇਰਾ ਲੱਡੂ ਆ, ਊਟ ਲੱਗਦਾ ਏ ਸਾਨੂੰ, ਸਾਨੂੰ ਲੱਡੂ ਆਟਾ ਬੜਾ ਗੁੱਡ ਲੱਗਦਾ।
ਨਹੀਂ ਪਾਈ ਨਾ। ਤਾਂ ਖਿੱਚੀ ਵੀ ਹੋਏ।
ਮੈਂ ਕਿਹਾ ਅਸੀਂ ਨਹੀਂ ਦੇਣਾ ਸਾਡਾ ਲੱਡੂ, ਸਾਡਾ ਲੱਡੂ ਅਸੀਂ ਨਹੀਂ ਦੇਣਾ ਹੈਗਾ, ਸਾਡਾ ਲੱਡੂ ਆ ਇਹ, ਅਸੀਂ ਕੋ ਦਈਏ ਆਪਣੇ ਲੱਡੂ।
ਆ ਆਨੰਦ ਕਾਰਜ ਹੁੰਦੇ ਪਏ। ਉਹ ਵੀ ਸਾਗ ਲੈ ਕੇ ਆਈ ਆ
ਪੇਕਿਆਂ ਦਿਓ
ਆਪਣੀ ਮਾਂ ਕੋਲੋਂ।
ਆਪਣੀ ਮੰਮੀ ਕੋਲੋਂ
ਸਾਗ ਕਿੱਥੋਂ ਲੈ ਕੇ ਆਈ? ਆਪਣੀ ਮਾਂ ਤੋਂ,
ਚਲਾਈ ਦਾ ਸਾਥ ਦਿੱਤਾ ਮੰਮੀ ਨੇ ਮੈਨੂੰ। ਤੇ ਹੁਣ ਜਿਹੜੀ ਦੂਜੀ ਮੰਮੀ ਆ ਉਹ ਕਹਿੰਦੀ ਘੋਟੋ ਜੇ ਮਾਂ ਕੋਲ ਲਿਆਂਦਾ ਹੈ ਤਾਂ।
ਇਹਦੀ ਮੰਮੀ ਕੋਲੋਂ।
ਹੁਣ ਮੈਂ ਲੱਗੀ ਆ ਵੀ ਘੋਟਣ,
ਹੁਣ ਘੋਟਾ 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 ਲਾਓ ਘੋਟਾ।
ਫੜ ਕੇ ਰੱਖਣਾ ਪੈਣਾ ਯਾਰ ਹੁਣ
ਕੀ ਫੜ ਕੇ ਰੱਖਣਾ ਪੈਣਾ?
ਇਹਨੂੰ, ਪਤੀਲੀ ਨੂੰ।
ਮੈਨੂੰ ਲੱਗਦਾ ਘੋਟਣੇ ਨਹੀਂ ਆਉਂਦਾ।
ਤੁਸੀਂ ਘੋਟ ਲਵਾ ਜਾਓ। ਬਹੁਤ ਇੰਨਾ ਕੁ ਪਾਈਦਾ, ਮੱਕੀ ਦਾ ਆਟਾ ਪਾਈਦਾ ਇਹ 'ਚ।
ਕੀ ਪਾਉਣ ਦੀ ਵਿੱਚ ਆਟਾ? ਅੱਛਾ, ਮੱਕੀ ਦਾ ਆਟਾ ਕੌਣ ਲੈ ਕੇ ਆਇਆ?
ਡੈਡੀ ਲੈ ਕੇ ਆਏ।
ਮੱਕੀ ਦਾ ਆਟਾ ਲੈ ਕੇ ਆਇਆ ਬਾਪੂ ਸਾਡਾ।
ਤੇ ਲਸਣ ਲੈਣਾ ਮੈਂ,
ਤੇ ਮੱਖਣ ਟਿੱਕੀ ਕੌਣ ਲੈ ਕੇ ਆਊਗਾ?
ਦੇਸੀ ਘਿਓ ਨਹੀਂ ਹੈਗਾ
ਫੇਰ ਮੱਖਣ ਟਿੱਕੀ ਮੱਖਣ ਦੀ ਹੁੰਦੀ ਹੈ।
ਉਹ, ਅਸੀਂ ਨੀ ਮੱਖਣ ਮੁੱਖਣ ਪਾਉਣਾ, ਦੇਸੀ ਘਿਓ ਨਾਲ ਵਧੀਆ ਲੱਗਦਾ ਹੁੰਦਾ ਸਾਗ।
ਓਹ,
ਫੜ ਕੇ ਰੱਖੋ ਇਹਨੂੰ ਸਾਗ ਨੂੰ, ਇਹਨੂੰ ਫੜੋ ਏਦਾਂ।
ਮੰਮਾ ਸਾਗ ਬਣਾਉਣ ਲੱਗੇ ਅੱਜ?
ਸਾਗ ਬਣਾਉਣ ਲੱਗੇ ਆ, ਘੋਟਣ ਲੱਗੇ ਆ।
ਸਾਗ ਘੋਟਣ ਲੱਗੇ। ਲੈ ਵੀ ਮੈਨੂੰ ਤਾਂ ਬਹੁਤ ਪਸੰਦ ਆ ਸਾਗ। ਸਾਗ ਦੇਖੋ ਜੀ, ਕਾਲਾ ਸਾਗ ਹੋਇਆ ਪਿਆ ਵਾ।
ਦੋਸਤ
ਕਾਲਾ ਹੋਣਾ, ਚਿੱਟਾ ਲੋਕ ਜਾ ਚਿੱਟਾ ਕਰ ਦਈਏ।
ਹੋਰ ਦਿੱਤਾ ਕਰ ਦੋ ਮੇਰੇ ਵਾਲਾ ਗੁੜ।
ਕਹਿੰਦੀ ਮੇਰੇ ਵਰਗਾ ਗੋਰਾ।
ਪਿੱਛੇ ਨੂੰ ਹੋ ਜਾ।
ਆ ਕੀ ਆ?
ਜਵਾਰ ਦਾ ਆਟਾ ਇਹ ਦਿਖਾ।
ਜਵਾਰ ਦਾ ਆਟਾ,
ਆਟਾ ਹੀ ਪਾਈਦਾ ਵਿੱਚ, ਹੋਰ ਕਰਨਾ
ਪਾਣੀ ਪਾਣੀ ਥਾੜਿਆਂ ਤੇ
ਪਾਣੀ ਵਿੱਚ ਗਰਮ ਆ ਇਹ, ਗਰਮ ਪਾਣੀ ਪਾਈਦਾ ਵਿੱਚ।
ਗਰਮ ਪਾਣੀ। ਹੁਣ ਮੈਂ ਤਾਂ ਗਰਮ ਤਾਂ ਬਹੁਤ ਪਾਣੀ ਆ।
ਮੇਰੇ ਤੇ ਨਾ ਸਿੱਟ ਦੇਈਂ ਗਰਮ ਪਾਣੀ।
ਮੂਵੀ ਵਾਲਾ ਭਾਈ ਨੀ ਅੜੀਏ ਚੱਕਰ ਖਾ ਗਿਆ ਨੀ।
ਚੱਕਰ ਸਾਗ ਨੂੰ ਚੱਕਰ ਆਉਣ ਦਾ ਆ।
ਸਾਗ ਚੱਕਰ ਖਾ ਗਿਆ ਨੀ।
ਸਾਗ ਕਹਿੰਦਾ ਮੈਂ ਚੱਕਰ ਕਿਉਂ ਦਈ ਜਾਂਦੇ? ਦੇਖ
ਲਿਆ ਫੜ, ਮੈਂ ਘੁਮਾਵਾਂ।
ਘੁਮਾਓ, ਦੇਖੀ ਤੁਹਾਡਾ ਵੀ ਜ਼ੋਰ ਦੇਖ ਲੈਂਦੇ ਆ।
ਮੂਵੀ ਵਾਲਾ ਭਾਈ ਨੀ ਅੜੀਏ ਚੱਕਰ ਖਾ ਗਿਆ ਨੀ।
ਚਲੋ ਸਾਗ ਬਣਾ ਲੈਣ ਪੂਰਾ।
ਮਮਾ, ਇਹਦਾ ਦੂਸਰਾ ਸਵਾਦ ਹੁੰਦਾ ਇਹ ਸਾਗ ਦਾ।
ਹੈਂ?
ਇਹ ਸਾਗ ਦਾ ਦੂਸਰਾ ਸਵਾਦ ਹੁੰਦਾ।
ਇਹ ਸਾਗ ਦਾ ਭਰਾ ਬਣਾਉਣ ਲੱਗੇ ਸਾਗ ਦਾ ਇਹ।
ਅੱਛਾ, ਸਾਗ ਦਾ ਭਰਾ ਬਣਾਉਣ ਲੱਗੇ।
ਲੈ ਫੜਾ ਕੋਲ ਇੱਧਰ ਆ।
ਇਹ ਸਾਗ ਦੀ ਮੰਮੀ ਲੱਗੇ ਬਣਾਉਣ ਅੱਜ।
ਲਾ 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 ਲੋਰੀ ਦੀ ਲੋਰੀ ਬਟੋਰੀ ਗਈ ਆਗੇ।
ਸਾਗ ਦੀ ਮੰਮੀ ਬਣਾਉਣ ਲੱਗੇ। ਚਲੋ ਜੀ, ਸਾਗ ਦੀ ਮੰਮੀ ਬਣਨ ਲੱਗੀ ਹੁਣ।
ਸਾਗ ਕਿਹੜਾ ਕਿਤੇ ਉੱਦਾਂ ਹੀ ਖਾਣਾ ਸੌਖਾ,
ਸੱਚੀ ਉਹ ਡਰਾਮੇ ਕਰਨੇ ਪੈਂਦੇ ਨੇ।
ਸਾਰੇ ਟੱਬਰ ਨੂੰ ਘੁਮਾਉਣਾ ਪੈਂਦਾ ਹੈ।
ਉਹਦੇ ਸਾਰੇ ਸੱਬਰ ਨੂੰ। ਇਹ ਮਸ਼ੀਨ ਜਿਹੀ ਹੁੰਦੀ ਆ, ਉਹ ਤੁਸੀਂ ਲਿਆਂਦੀ ਨਹੀਂ ਕਿਸੇ ਦੇ ਘਰੇ।
ਮਸ਼ੀਨ ਪੁੱਤ ਨਵੀਂ ਲਵਾਂਗੇ ਹੁਣ, ਦੋ ਦਿਨ ਲੈਣੀ ਹੈ ਇੱਕ ਮਸ਼ੀਨ ਸਾਗ ਵਾਲੀ ਸਾਗ ਹੈ।
ਲੈ ਲਾਂਗੇ।
ਸਾਗ ਘੁੱਟਣ ਲਈ, ਘੁੱਟਣ ਲਈ ਏਦਾਂ ਏਦਾਂ।
ਹੁਣ ਤਾਂ ਕਹਿੰਦੇ ਮਸ਼ੀਨ ਆਉਂਦੀ ਸਾਗ ਘੋਟਣ ਵਾਲੀ, ਪਰ ਹੱਥ ਨਾਲ ਜ਼ਿਆਦਾ ਵਧੀਆ ਘੁੱਟ ਹੁੰਦਾ ਓਦਾਂ।
ਹੱਥ ਨਾਲ ਤਾਂ ਜ਼ਿਆਦਾ ਵਧੀਆ ਘੁੱਟ ਹੁੰਦਾ। ਮੂਵੀ ਵਾਲਾ ਭਾਈ ਨੀ ਅੜੀਆ ਚੱਕਰ ਖਾ ਗਿਆ ਨੀ। ਸਾਡਾ ਮੂਵੀ ਵਾਲਾ ਭਾਈ ਉੱਧਰ ਬੈਠਾ ਵਾ। ਮੂਵੀ ਵਾਲਾ ਭਾਈ ਆ ਰੋਂਦਾ ਵਾ ਸਾਡਾ। ਮੂਵੀ ਵਾਲਾ ਭਾਈ ਸਾਡਾ ਵੀ ਆ ਇੱਕ, ਉਹ ਰੋਂਦਾ ਪਿਆ ਉੱਧਰ।
ਆਹ ਜਿਹੜੇ ਜਿਹਨੇ ਸਾਗ ਖਾਣਾ ਜੰਮੀ ਟੇਸਟੀ
ਆ ਜਾਓ। ਯੰਮੀ ਅੱਜ ਉਹਦੀ ਮੰਮੀ ਬਣਾਈ ਆ, ਆ ਜਾਓ।
ਸਾਗ ਦੀ ਮੰਮੀ ਬਣਾਈ ਜਾਂਦੀ
ਉੱਥੇ ਸਾਗ ਇਹੀ ਸੀ ਮੈਨੂੰ ਲੱਗਦਾ।
ਚਲਾਈ ਦਾ ਹੀ,
ਮੂਵੀ ਵਾਲਾ ਭਾਈ ਨੀ ਅੜੀਏ ਚੱਕਰ ਖਾ ਗਿਆ ਨੀ।
ਪਰ ਉਹ ਇੰਨਾ ਹੀ ਕਿ ਤੜਕਾ ਨਹੀਂ ਲਾਇਆ ਸੀ ਇਹਨਾਂ ਨੇ।
ਮੂਵੀ ਵਾਲਾ ਭਾਈ ਨੀ ਅੜੀਏ ਚੱਕਰ ਨੀ ਅੜੀਏ ਚੱਕਰ।
ਹੱਲੇ ਕਿਤੋਂ ਘੁੱਟਿਆ ਉਹ।
ਹੋ ਗਿਆ ਸਾਗ ਵਰਗਾ ਸਾਗ ਹੋ ਗਿਆ ਹੁਣ। ਇਹ ਹੌਲੀ ਛਿੱਟੇ ਪੈਂਦੇ ਆ।
ਗੰਗੂ ਤਾਈ ਆ, ਗੰਗੂ ਤਾਈ ਕੀ ਹੁਆ?
ਕੀ ਹੁਆ ਹਾਈ ਤੇਰਾ ਪੁੱਤ? ਪੁੱਤ ਕੰਮ ਕਰਦੇ ਆ ਆਪਾਂ, ਕੰਮ ਤੇ ਲੱਗੇ ਆ, ਕੰਮ ਲੱਗੇ ਆਪਾਂ।
ਗੰਗੂ ਤਾਈ ਨਹੀਂ ਆਣਾ ਇਧਰ।
ਲੈ
ਕੌਣ ਤੁਸੀਂ ਆਉਂਦੇ ਹੋ ਚੰਗੀ ਤਰ੍ਹਾਂ?
ਇੱਕ ਵਾਰੀ ਮਾਰ ਦੋ ਯਾਰ।
ਹਾਏ, ਹੁਣ ਬਹੁਤ ਠੰਡੀ ਠੰਡੀ ਹਵਾ ਵਗਣ ਲੱਗੀ ਮਾੜੀ।
ਚੱਲ ਅਜੇ ਛੁਆੜੀ ਦੇਖੋ ਚੁੱਪਾ ਖਾਂਦੀ।
ਦਹੀਂ ਮੈਨੂੰ ਦਹੀਂ।
ਉਹਦੇ ਅੰਮਾ ਲੈ ਲਿਆ ਉਧਰ ਆ, ਉਹਦੇ ਕੋਲ ਅੰਮਾ ਕੋਲ। ਦੇ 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 ਉਹਨੂੰ ਦੇ ਦੇ। ਲੈ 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 ਦੇ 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 ਦੇ। ਓ ਬ ਬ ਬ ਦੇ ਦੇ ਮੈਨੂੰ, ਦੇ ਦੇ। ਖੋਂਦੀ ਆ, ਖੋਂਦੀ ਅੰਮਾ।
ਮੈਨੂੰ ਦੇ, ਮੈਨੂੰ ਦੇ।
ਲੈ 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 ਲੈ।
ਭੁੱਖ ਆਏ ਭੁੱਖ।
ਭੁੱਖੀ ਆ ਤੂੰ ਪੂਰੀ ਸਿਰੇ ਦੀ।
ਮੇਰਾ ਘਰ ਵਾਲਾ ਦੋ ਦੋ ਸਰਾਣੇ ਲੈ ਦਿੱਤਾ, ਸ਼ਰਮ ਨਹੀਂ ਆਉਂਦੀ। ਇੱਕ ਸਰਾਣਾ ਇੱਥੇ ਲਿਆ, ਇੱਕ ਸਰਾਣਾ ਇੱਧਰ ਲਿਆ। ਏ ਚੁੱਪ ਮੂੰਹ ਹੀ ਪਕਾ ਦੇ ਏਦਾਂ। ਆ ਇੱਧਰ ਝਾੜੂ ਫੇਰਨ ਦਿਆ ਆ, ਉਧਰ ਜੀ ਫੋਨ ਦਾ ਰੀਚਾਰਜ ਕਰਾਉਣਾ ਆ ਤੇ ਫੋਨ ਦੇ ਚੇਤਾ ਅੱਜ
ਪਿਆਰਾ
ਫੋਨ ਫਿਰ ਕਿਤੇ ਭੁੱਲ ਚੁੱਕਿਆ ਫਿਰ ਕਿਤੇ ਚੇਤਾ ਤੇ ਉਹ ਮਾੜਾ ਮੋਟਾ ਰਾਹ ਵੀ ਨੀ ਲੱਭਣਾ।
ਆ ਗਿਆ। ਫੋਨ ਫੋਨ ਗਵਾ ਲਿਆ ਆ। ਜਦੋਂ ਰੀਚਾਰਜ ਕਰਨਾ ਉਸਲੇ ਫੋਨ ਦੀ ਬਾਤ ਦੇਖਣਾ, ਉਦਾਂ ਜਿੱਥੇ ਮਰਜੀ ਪਿਆ ਰਵੇ। ਹਲੋ,
ਮੈਂ ਚਾਰਜ ਤਾਂ ਕੀਤਾ ਕੱਲ ਪਰਸੋਂ।
ਫੇਰ ਕਿੱਥੇ ਗਿਆ ਉਹ?
ਪਿਆਰਾ ਮਿੱਠੇ ਜੱਟਾਂ ਦੇ ਮਸਲੇ।
ਇਹ ਨਹੀਂ ਫਿਰ ਕਿਤੇ ਰੱਖਿਆ। ਪੱਖਾ ਨਹੀਂ ਬੰਦ ਕਰਤਾ।
ਚੱਲੂਗਾ ਫਿਰ ਅਸੀਂ।
ਝਾੜੂ ਫੇਰਦੇ ਸੀ। ਫੇਰ ਡੱਬੇ 'ਚ ਕਿੱਥੋਂ ਆ ਜਾਣਾ? ਥੱਲੇ ਥੱਲੇ ਦੇਖੋ ਸੋਫੇ ਦੇ ਥੱਲੇ, ਸੋਫੇ ਡੇਢ ਡੂ ਤਾਂ ਨਹੀਂ ਗਿਆ ਕਿਤੇ?
ਯਾਰ ਇਹ ਕੱਲ ਤੇ ਨਾ ਰੱਖਿਆ ਜੇ।
ਲਓ ਜੀ, ਸਾਡਾ ਨਿੱਕਾ ਜਿਹਾ ਫੋਨ ਆ ਵੀ ਗਵਾਚ ਗਿਆ ਵਿਚਾਰਾ।
ਚਾੜਾ
ਹੁਣ ਤਾਂ ਨਵਾਂ ਲਿਆ ਸੀ। ਨਹੀਂ, ਆਹੋ, ਹੁਣ ਹੀ ਸੀ ਨਵਾਂ ਲਿਆ ਉਹ।
ਉਹ ਪੱਖਾ ਚਲਾਓ, ਪੱਖਾ ਕਾਹਦੇ ਕਰਦਾ?
ਜਸਲੀਨ ਇੱਧਰ ਖੇਡਣ ਡਈ ਆ।
ਕਹਿ ਤਾਂ ਉਦੋਂ ਵੀ ਆਣਾ, ਪਰ ਲੱਭੇ ਤਾਂ ਹੀ ਪਤਾ ਲੱਗੂ ਵੀ ਚਾਰਜ ਵੀ ਹੈਗਾ ਉਹ।
ਮਿਲ ਗਿਆ, ਮਿਲ ਗਿਆ, ਮਿਲ ਗਿਆ।
ਉਹੀ ਤਾਂ ਗੱਲ ਆ। ਕਿੱਥੇ ਆ? ਆਰ ਤਾਂ ਨਹੀਂ, ਇਹ ਥੋੜੀ ਪਾਗਲ ਹੈ, ਇਹ ਖਰਾਬ ਆ,
ਇਹ ਨਹੀਂ।
ਇਹ ਖਰਾਬ ਆ।
ਇਹ ਕਿਹੜਾ ਦਿਖਾ ਤੈਨੂੰ ਇਹ ਦੂਆ।
ਇਹ ਪਹਿਲਾ ਵਾਲਾ, ਪਹਿਲੇ ਵਾਲਾ ਹੀ। ਹਫੜਾ ਤਾਂ ਵੀ ਮਚੀ ਪਈ ਪੂਰੀ ਪੂਰੀ
ਪਪੜਾ ਟੀਵੀ ਇੱਧਰ, ਮੇਰੀ ਪਪੜਾ ਟੀਵੀ ਪੜੀ ਪਈ ਆ। ਸਮਝ ਨਹੀਂ ਲੱਗਦਾ ਪਿਆ ਕਿੱਦਾਂ ਲੱਗਣਾ।
ਹੈ।
ਮੈਨੂੰ ਸਮਝ ਨਹੀਂ ਲੱਗਦਾ ਪਿਆ ਕਿੱਦਾਂ ਲੱਗਣਾ ਇਹ। ਅੱਛਾ,
ਉਹ ਤੇ ਦੇਖੋ, ਆ ਟੋਏ ਜਿਹੇ 'ਚ ਚੱਕ ਕੇ ਤਾਂ ਨਹੀਂ ਮਾਰਿਆ ਕਿਸੇ ਨੇ। ਫੋਲਾ ਫਲਾਈ ਹੋ ਰਹੀ ਆ। ਸੋ ਇੱਥੇ ਹੀ ਹੋਣਾ ਮੈਨੂੰ ਲੱਗਦਾ।
ਮੈਂ ਦੇਖਦੇ ਆ ਕਿੰਨਾ ਰੋਲ ਖੱਪ ਪਿਆ ਆ। ਮੈਨੂੰ ਪਤਾ।
ਲਓ ਜੀ, ਫੋਨ ਸਾਡਾ ਲੱਭਣ ਨਹੀਂ ਦਿਆ। ਹੁਣ ਮੈਂ ਵੀ ਲੱਭਾ ਦੇਵਾਂ ਨਾਲ। ਦੇਖਦੇ ਆ ਕਿੱਥੋਂ ਲੱਭਦਾ, ਫਿਰ ਤੁਹਾਨੂੰ ਦੱਸ ਦੇਖਦੇ ਆ, ਦੱਸਦੇ ਵੀ ਸਾਰਿਆਂ ਨੂੰ ਕਿੱਥੋਂ ਲੱਭਿਆ ਫੋਨ। ਗਿਆ ਲੱਭ ਫੋਨ। ਆ ਸੋਫੇ ਥੱਲੇ ਹੀ ਵੜਿਆ, ਇੱਥੇ ਇੱਥੇ ਵੜਿਆ ਏ ਹੈਂ।
ਇਹਦਾ ਵੀ ਬਣ ਗਿਆ ਹਾਲ।
ਮਿੱਟੀ ਘੱਟਾ ਬਹੁਤ ਪੈ ਗਿਆ ਵਿੱਚ।
ਪਤਾ ਨਹੀਂ ਕਿੱਦਾਂ ਦਾ ਡਿੱਗਿਆ ਜਦੋਂ ਰੀਚਾਰਜ ਖਤਮ ਹੋਇਆ।
ਆਹ ਫੋਨ ਆ ਜੀ, ਬੜਾ ਕੀਮਤੀ ਫੋਨ ਸੀਗਾ ਸਾਡਾ।
ਆਈਫੋਨ 15 ਆਏ, 15,
14, ਆਈਫੋਨ 14 ਪ੍ਰੋ ਮੈਕਸ ਆ।
14 ਪ੍ਰੋ ਮੈਕਸ ਆ।
ਹਾਂਜੀ, ਤੁਹਾਡੇ ਵਾਲੇ ਦਾ
ਲਾ ਚਾਰਜ ਹੈਗਾ ਹੈ।
ਤੁਸੀਂ ਜਿਹੜਾ ਫੜਿਆ ਉਹ ਹੱਥ
ਚਾਰਜ ਤਾਂ ਹੈਗਾ।
ਇਹ
ਢੰਗ ਨਾਲ ਮਿੱਠੇ ਹੀ
ਲਓ ਜੀ, ਲੱਭ ਗਿਆ ਹੁਣ।
ਤਾਂ ਐਵੇਂ ਆ।
ਆ, ਢੰਗ ਦੇ ਮਥਲੇ ਖਾਈ ਆ।
ਇੱਕ ਸਾਡਾ ਨਾ ਨੁਕਸਾਨ ਹੋ ਗਿਆ ਆ ਕਿ ਸਾਡੇ ਬਾਥਰੂਮ ਜਿਹੜੀਆਂ ਟਾਈਲਾਂ ਉਹ ਟੁੱਟ ਗਈਆਂ ਆ ਤਿੰਨ ਚਾਰ, ਬਾਕੀ ਤਾਂ ਸਹੀ ਆ। ਹੁਣ ਮੈਂ ਸੋਚਦੀ ਆ ਜਿਹੜੀਆਂ ਤਿੰਨ ਚਾਰ ਟਾਈਲਾਂ ਪਈਆਂ ਸੀ ਉਹ ਹੀ ਲਾ ਲਈਏ। ਲਾ ਲਓ, ਲਾ ਲਓ। ਹਾਂ, ਇਹ ਹੀ ਆ,
ਇਹ ਤਾਂ ਹੈਗੀਆਂ।
ਲਾਓ ਇਹਨਾਂ ਨੂੰ। ਕਿੰਨੀਆਂ ਆ ਦੇਖੋ ਤਾਂ, ਕਿੰਨੀਆਂ ਆ?
ਦੇਖ ਰਹੇ, ਥੱਲੇ ਤਾਂ ਲਾ ਲੈਂਦੇ, ਇੱਕ ਅੱਧੀ ਨਿਕਲ ਗਈ, ਇਹ ਟੁੱਟ ਜਾਣੀ।
ਸ਼ੁਕਰ ਆ ਹੈਗੀਆਂ ਸੀ, ਨਹੀਂ ਤਾਂ ਮੁੱਲ ਲਿਆਉਣੀ ਪੈਣੀ ਸੀ। ਸਾਡੇ ਬਾਥਰੂਮ ਟਾਈਲਾਂ ਟੁੱਟ ਗਈਆਂ ਤਿੰਨ ਚਾਰ, ਖਰਚਾ ਪੈ ਗਿਆ।
ਉਹ ਦੀਆਂ ਰੱਖੀਆਂ ਸੀਗੀਆਂ।
ਇੱਕ, ਦੋ, ਦੋ ਹੀ ਆ। ਲਓ ਜੀ, ਹੁਣ ਟਾਇਲਾਂ ਸਾਫ਼ ਹੋਣ ਡਈਆਂ ਆ ਤੇ ਮੈਂ ਕਹਿੰਦੀ ਸਾਫ਼ ਕਰਨ ਦੀ ਹਲੇ ਲੋੜ ਨਹੀਂ ਆ, ਕਿਉਂਕਿ ਸੀਮੈਂਟ ਲੱਗਣਾ ਇਹਨਾਂ ਨੂੰ, ਖਰਾਬ ਹੋਣੀਆਂ ਫੇਰ, ਹਨਾ।
ਨਾ ਕਿਹਾ ਇਹਨਾਂ ਨੂੰ ਕਰ ਦੂੰ ਤੰਗ।
ਦੇਖ ਤਾਂ ਲਈਏ ਕਿੱਦਾਂ ਦੀਆਂ।
ਅੱਛਾ, ਆਹ ਵੀ ਇੱਕ ਹੈਗੀ ਤਾਂ ਹੋਰ ਹੀ ਕਲਰ ਆ। ਚੱਲ ਕੋਈ ਨਹੀਂ, ਉੱਥੇ ਉਹੀ ਕਰਨਾ ਆ, ਇੱਕ ਅੱਧੀ ਵਿੱਚ ਗੱਬੇ ਲਾ ਦਾਂਗੇ। ਆਹ ਸਾਈਡਾਂ ਲਾ ਕੇ ਗੱਬੇ ਲਾ ਦਾਂਗੇ ਇੱਕ। ਮੈਂ ਤੁਹਾਨੂੰ ਬਾਥਰੂਮ ਦਿਖਾਉਣੀ ਆ ਸਾਡਾ, ਜਿਹੜਾ ਟਾਇਲਾਂ ਟੁੱਟੀਆਂ ਉਹਦੀਆਂ ਬਹੁਤ ਜ਼ਿਆਦੀਆਂ। ਤੇ ਹੁਣ ਮੈਂ ਕਿਹਾ ਇਹ ਰੰਗ ਜਿਹਾ ਸਾਫ਼ ਕਰ ਦੇਣ ਤੇ ਫਿਰ ਦੇਖਦੇ ਆ, ਕਿਉਂਕਿ ਡੈਡੀ ਹੁਣਾਂ ਨੂੰ ਲਾਉਣੀਆਂ ਤਾਂ ਆਉਂਦੀਆਂ ਹੀ ਆ। ਤੁਹਾਨੂੰ ਆਉਂਦੀਆਂ
ਦੇਖ ਲਾਂਗੇ ਟਰਾਈ ਕਰਕੇ।
ਨਾ? ਤੁਸੀਂ ਜਿਹੜੀਆਂ ਹੈਗੀਆਂ ਉਹ ਵੀ ਤੋੜ ਦਿਓ।
ਸਾਫ਼ ਕਰ ਇਹਨੂੰ ਚੰਗੀ ਤਰ੍ਹਾਂ, ਰੰਗ ਜਿਹਾ ਲਾ ਦੇ ਸਾਰੇ।
ਇਹ ਰੰਗ ਲੱਗਾ, ਇਹ ਕੱਚਾ ਹੀ ਰੰਗ ਲੱਥ ਗਿਆ ਉਦਾਂ ਹੀ।
ਇਹ ਉਦੋਂ ਦੀਆਂ ਰੱਖੀਆਂ ਸੀਗੀਆਂ, ਇੱਕ ਸਾਈਡ ਕੱਢ ਕੇ, ਜੇ ਕੋਈ ਟੁੱਟ ਜਾਊਗੀ ਤਾਂ ਲਾ ਦਾਂਗੇ।
ਦਿਮਾਗ ਤਾਂ ਹੈਗਾ ਉਦੋਂ ਤੁਹਾਡਾ।
ਮੁੜ ਕੇ ਸੇਮ ਮਿਲਦੀਆਂ ਨਹੀਂ ਹੈਗੀਆਂ।
ਮੈਂ ਕਿਹਾ ਦਿਮਾਗ ਤਾਂ ਹੈਗਾ ਤੁਹਾਡਾ।
ਟੁੱਟੀਆਂ ਤਾਂ ਜ਼ਿਆਦਾ ਹੈਗੀਆਂ, ਘੱਟ ਆ। ਹੁਣ ਡਿਜ਼ਾਈਨ ਪਾਉਣਾ ਪੈਣਾ।
ਤੇ ਚਿੱਟਾ ਲਾ ਦਿਓ। ਟੁੱਟੀਆਂ ਕਿੰਨੀਆਂ ਸਾਡੇ?
ਚੱਕ ਕੇ ਤਾਂ ਲੈ ਆ ਉਹਨਾਂ ਨੂੰ। ਕਿੱਥੇ ਆ ਟੁੱਟੀਆਂ?
ਇੱਕ, ਦੋ, ਤਿੰਨ, ਤਿੰਨ ਆ ਜ਼ਿਆਦੀਆਂ ਆ ਵੀ ਟੁੱਟੀ ਆ। ਇਹ ਸਾਰੀਆਂ ਪੈਣ ਵਾਲੀਆਂ ਲੱਗਦੀਆਂ ਹੈ।
ਇਹ ਤਾਂ ਔਖਾ ਕੰਮ, ਦੇਖਣਾ ਪੈਣਾ।
ਇੱਕ ਆ ਵੀ ਟੁੱਟੀ ਆ। ਪੰਜ ਆ, ਨਿਕਲੀਆਂ ਸਾਰੀਆਂ ਤਿੰਨ।
5 ਦੀ 6 ਆ।
ਨਿਕਲੀਆਂ ਤਿੰਨ ਆ। ਅਰੇ ਡੱਬਾ ਲਿਆਉਣਾ ਪੈਣਾ ਇੱਕ।
ਦੋ ਆਹ ਚੇਂਜ ਕਰ ਲੈਂਦੇ ਆ।
ਇੱਕ ਆਹ ਵਾਲੇ ਨੇ।
ਜਾਂ ਤਾਂ ਫਿਰ ਸਾਨੂੰ ਆਹ ਵਾਲੀ ਤੇ
ਇਹਦੇ ਚੱਕੀ ਨਾ ਆ ਵੀ ਟੁੱਟਣੀ ਨਾਲ। ਇਹ ਕੰਮ ਜ਼ਿਆਦਾ ਆ, ਇਹ ਮੈਨੂੰ ਲੱਗਦਾ ਡੱਬੇ ਦਾ ਕੰਮ ਆ ਇਹ। ਡੱਬੇ ਦਾ ਤਾਂ ਇੱਕ ਬੋਰੇ ਸੀਮੈਂਟ ਦਾ,
ਦੇਖ ਲੈਂਦੇ, ਇੱਕ ਅੱਧੀ ਪੱਟ ਕੇ ਦੇਖ ਲੈਂਦੇ ਆ।
ਇੱਕ ਬੋਰਾ ਰੇਤਾ ਲਾ ਜਾਣਾ। ਕੰਮ ਮਿੱਤਰੋ ਜ਼ਿਆਦਾ ਨਿਕਲ ਗਿਆ, ਟੁੱਟੀਆਂ ਜ਼ਿਆਦੀਆਂ ਆ। ਹੈ ਮੰਮੀ?
ਪਾਣੀ ਜ਼ਿਆਦਾ ਨਾ ਭਰ ਵਿੱਚ,
ਹੈ ਮੰਮੀ, ਟੈਲਾਂ ਤਿੰਨ ਆ, ਬਾਥਰੂਮ ਟੁੱਟੀਆਂ ਛੇ ਆ।
ਹਾਂ, ਇਹ ਨਹੀਂ ਆ।
ਹਾਂ, ਟੁੱਟੀਆਂ ਛੇ ਆ।
ਪਾਣੀ ਦੇ ਮੈਨੂੰ ਵੀ
ਫੇਰ ਕਿੱਦਾਂ ਹੋਊ ਹੁਣ?
ਆ। ਬਾਕੀ ਗੱਲਾਂ ਬਾਅਦ ਚੋਂ। ਇੱਧਰ ਪੇਪਰ ਜਿਹਾ ਲਾ ਦਈਏ ਮੈਂ ਕਹਿੰਦਾ।
ਬਾਥਰੂਮ ਦੇ ਪੇਪਰ ਲਾਉਣਾ ਤੁਸੀਂ? ਕਿਉਂ ਦਿਮਾਗ ਖਰਾਬ ਹੋਇਆ?
ਦੱਸਿਓ ਜੀ ਕਮੈਂਟ ਬਾਕਸ ਵਿੱਚ ਸਾਨੂੰ ਕਿ ਸਾਡੇ ਬਾਥਰੂਮ ਵਿੱਚ ਟਾਈਲਾਂ ਟੁੱਟੀਆਂ ਤੇ ਉਹਦਾ ਹੱਲ ਕੀ ਕਰੀਏ। ਤਿੰਨ ਟਾਈਲਾਂ ਸਾਡੇ ਤੋਂ ਪਈਆਂ ਆ ਤੇ ਉਹਦਾ ਹੱਲ ਕੀ ਕਰੀਏ।
ਹਾਰ ਕੀ ਗਾਣਾ ਸਭ ਕੁਝ ਟੁੱਟਾ ਪਿਆ।
ਤੇ ਬਾਕੀ ਗੱਲ ਕੀ ਇੱਦਾਂ ਆ, ਫਰਿੱਜ ਨੂੰ ਜਾਣਾ ਹੈਗਾ ਵਾਲਪੇਪਰ ਤੇ ਇਹਦਾ ਵੀ ਇੰਤਜ਼ਾਮ ਕਰਨਾ। ਇਹਦੇ ਵਿੱਚ ਸੱਪ ਜਾਣ ਨੂੰ ਜਾਣਾ ਪੈ ਗਿਆ ਸੀਗਾ ਘੁੰਮਣ, ਤੇ ਉਹਦੇ ਕਰਕੇ ਸਾਡੇ ਤੋਂ ਘਰ ਦਾ ਕੰਮ ਅੱਧਾ ਵਿੱਚ ਰਹਿ ਗਿਆ ਸੀਗਾ।
ਇੰਤਜ਼ਾਮ ਕੀ ਕਰਨਾ, ਸਭ ਕੁਝ ਟੁੱਟਾ, ਸਭ ਕੁਝ ਤੋੜ ਦੋ।
ਜਿੱਧਰ ਦੇਖ ਲਓ ਉਧਰ ਕਬਾੜ ਬਣਿਆ ਹੈ।
ਮੈਂ ਦੱਸਦਾ ਕਿਉਂ ਲਾਈਨ ਪਈ ਆ।
ਆਹ ਦੇਖੋ ਜੀ, ਸਭ ਕੁਝ ਟੁੱਟਾ, ਲੈਣ ਟੁੱਟੀ ਆ, ਇਹਨੂੰ ਕਿਹੜਾ ਜੋੜਾ ਹੁਣ।
ਤੂੰ ਫੇਰ ਲਓ ਜੀ, ਆੜੀ ਲਾਈਨ ਹੈਗੀ ਆ, ਪਤਾ ਕਿਉਂ ਪਈ ਆ? ਪਤਾ ਤੈਨੂੰ ਕਿਉਂ ਪਈ ਲਾਈਨ?
ਮੈਨੂੰ ਪਤਾ, ਮੇਰੇ ਵਿਆਹ ਤੋਂ ਪਹਿਲਾਂ ਹੀ ਪਈ ਆ।
ਇੱਥੇ ਦੋ ਭਰਾ ਰਹਿੰਦੇ ਸੀਗੇ,
ਬਾਰੀ ਨਹੀਂ।
ਦੋ ਭਰਾ ਰਹਿੰਦੇ ਸੀ ਦੋਨਾਂ ਨਹੀਂ, ਆਪਣੇ ਆਪ ਹੀ ਪਾਟ ਗਈ।
ਮੰਮੀ ਸੱਚੀ ਆ ਲੈਣ ਕਹਿੰਦੇ ਦੋ ਭਰਾ ਰਹਿੰਦੇ ਸੀ, ਉਹਨਾਂ ਨੇ ਮਾਰ ਮਾਰ।
ਕੀ?